گل دا دھیان رکھیو، جیہڑی گل میں ہن تہاڈے نال کرن لگا۔ ਦਰਬਾਰ ਸਾਹਿਬ ਤੇ ਅਕਾਲ ਤਖਤ, ਉਹਨਾਂ ਦਾ ਇੰਨਾ ਫਰਕ ਹੈ ਜਿੰਨਾ ਫਰਕ ਇਸ ਗੁਰਦੁਆਰੇ ਦੀ ਇੱਧਰ ਵਾਲੀ ਕੰਧ ਤੇ ਉਹ ਗੇਟ ਵਾਲੀ ਕੰਧ, ਇੰਨਾ ਹੀ ਫਰਕ ਹੈ ਨਾ ਅਕਾਲ ਤਖਤ ਦਾ ਤੇ ਦਰਬਾਰ ਸਾਹਿਬ ਦਾ। ਦੋ ਚਾਰ ਕਰਮਾਂ ਵੱਧ ਘੱਟ ਹੋ ਸਕਦਾ, ਆਪਾਂ ਕੋਈ ਇੰਨਾ ਮਿਣ ਕੇ ਨਹੀਂ ਕਹਿ ਰਹੇ, ਪਰ ਇੰਨਾ ਕੁ ਹੈ। ਜਿਹੜਾ ਦਰਬਾਰ ਸਾਹਿਬ ਹੈ ਨਾ, ਉੱਥੇ ਜਦੋਂ ਅਰਦਾਸ ਦੀ ਸਮਾਪਤੀ ਹੁੰਦੀ ਹੈ ਸਵੇਰੇ, ਤੇ ਉੱਥੇ ਅਰਦਾਸ ਤੋਂ ਬਾਅਦ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਇੱਥੇ ਅਰਦਾਸ ਦੀ ਸਮਾਪਤੀ ਹੋ ਜਾਂਦੀ ਹੈ। ਇਦਾਂ ਹੀ ਹੁੰਦੀ ਹੈ ਨਾ? ਇਹ ਤੋਂ ਅੱਗੇ ਕੁਝ ਨਹੀਂ ਪੜ੍ਹਿਆ ਜਾਂਦਾ। ਅਕਾਲ ਤਖਤ ਤੇ ਜਦੋਂ ਅਰਦਾਸ ਹੁੰਦੀ ਹੈ ਤੇ ਉੱਥੇ ਦੋਹਰਾ ਵੀ ਨਾਲ ਪੜ੍ਹਿਆ ਜਾਂਦਾ, ਜੈਕਾਰਾ ਵੀ ਨਾਲ ਛੱਡਿਆ ਜਾਂਦਾ ਹੈ। ਅੱਛਾ, ਅਕਾਲ ਤਖਤ ਤੇ ਪ੍ਰਬੰਧ ਵੀ ਇੱਕੋ ਹੀ ਕਮੇਟੀ ਦਾ ਆ ਤੇ ਦਰਬਾਰ ਸਾਹਿਬ ਵਿੱਚ ਪ੍ਰਬੰਧ ਵੀ ਇੱਕੋ ਕਮੇਟੀ ਦਾ, ਪਰ ਮਰਿਆਦਾ ਕਿੰਨੀਆਂ ਨੇ ਉੱਥੇ? ਦੋ। ਹੁਣ ਜੇ ਇੱਕੇ ਪਰਕਰਮਾ 'ਚ ਦੋ ਮਰਿਆਦਾ ਨੇ, ਤੇ ਇਹ ਕਿੱਦਾਂ ਹੋ ਸਕਦਾ ਵੀ ਜਿਹੜੀ ਮਰਿਆਦਾ ਉਹ ਛਾਪ ਰਹੇ ਉਹ ਧੀਂਗੜ ਪਿੰਡ 'ਚ ਵੀ ਲਾਗੂ ਹੋ ਜਾਏ? ਕਿਉਂਕਿ ਉਹ ਤਾਂ ਆਪਣੇ ਇੱਕ ਥਾਂ ਤੇ ਲਾਗੂ ਨਹੀਂ ਕਰ ਸਕੇ ਅਜੇ। ਇਹਨਾਂ ਗੱਲਾਂ ਦਾ ਹੀ ਸਾਡਾ ਉਹਨਾਂ ਨਾਲ ਰੌਲਾ ਆ। ਉਹ ਜਦੋਂ ਕਹਿੰਦੇ ਨਾ, ਆਹ ਬੰਦੇ ਜਾਣ ਕੇ ਲੋਕਾਂ ਨੂੰ ਐਵੇਂ ਮਤਲਬ ਗਲਤ ਜਾਣਕਾਰੀ ਦਿੰਦੇ ਆ, ਗੁਨਾਹਗਾਰ ਹੋਈਏ ਜੇ ਅਸੀਂ ਇੱਕ ਵੀ ਗੱਲ ਦੀ ਗਲਤ ਜਾਣਕਾਰੀ ਦਈਏ। ਸਾਨੂੰ ਕੋਈ ਸ਼ੌਂਕ ਨਹੀਂ ਪਿਆ, ਅਸੀਂ ਵੀ ਖੰਡੇ ਬਾਟੇ ਦੀ ਪੌਲ ਲੈ ਕੇ ਉਸੇ ਗੁਰੂ ਨੂੰ ਨਮਸਕਾਰ ਕਰਨ ਵਾਲੇ ਲੋਕ ਆ, ਪਰ ਸਾਨੂੰ ਤਕਲੀਫ ਹੁੰਦੀ ਹੈ ਵੀ ਜਿਹੜੀ ਅਸੀਂ ਸਾਰੇ ਪੰਜਾਬ 'ਚ ਇੱਕ ਮਰਿਆਦਾ ਲਾਗੂ ਕਰਨੀ ਸੀ, ਤੁਸੀਂ ਆਪਣੀਆਂ ਪਰਕਰਮਾਂ 'ਚ ਨਹੀਂ ਹੋਣ ਦਿੱਤੀ ਅਜੇ ਤੱਕ। ਅਸੀਂ ਬਾਹਰ ਕਿੱਦਾਂ ਜਾ ਕੇ ਕਹੀਏ ਸਾਰਿਆਂ ਨੂੰ ਵੀ ਇੱਕ ਮਰਿਆਦਾ ਲਾਗੂ ਕਰ ਦਿਓ? ਅਗਲੇ ਕਹਿੰਦੇ ਆ ਪਹਿਲਾਂ ਅਕਾਲ ਤਖਤ ਤੇ ਕਰਾਓ, ਜਿਹੜੀ ਅਕਾਲ ਤਖਤ ਤੇ ਉਹ ਦਰਬਾਰ ਸਾਹਿਬ ਕਰਾਓ ਪਹਿਲਾਂ। ਵੇਖੋ, ਅਕਾਲ ਤਖਤ ਵਾਲਿਆਂ ਨੇ ਇੱਕ ਵਾਰ ਕਿਹਾ ਵੀ ਸਾਡੇ ਨਿਸ਼ਾਨ ਸਾਹਿਬ ਦੇ ਰੰਗ ਕਿਹੜੇ ਹੋਣੇ ਚਾਹੀਦੇ ਆ? ਹੁਣ ਤੁਹਾਡੇ ਗੁਰਦੁਆਰੇ ਦਾ ਕਿਹੜਾ ਰੰਗ ਹੈ? ਹੋ ਗਿਆ ਨਾ ਇੱਕ ਵਾਰ ਕਹਿਣ ਤੇ? ਸਾਰੇ ਪੰਜਾਬ 'ਚ ਹੋ ਗਏ ਨਾ ਰੰਗ ਕਿ ਸਾਰਿਆਂ ਦੇ ਬਸੰਤੀ? ਜੇ ਉਹ ਇਮਾਨਦਾਰੀ ਨਾਲ ਉੱਥੋਂ ਗੱਲ ਕਹਿਣ ਤੇ ਕਹਿਣ ਉਹ ਜਿਹੜੀ ਗੁਰੂ ਦੇ ਹੱਕ ਵਿੱਚ ਹੈ, ਮੈਨੂੰ ਨਹੀਂ ਲੱਗਦਾ ਦੁਨੀਆ ਦਾ ਕੋਈ ਬੰਦਾ ਉਹਨੂੰ ਚੈਲੰਜ ਕਰ ਸਕਦਾ। ਪਰ ਉਹ ਕੀ ਕਰਦੇ ਆ, ਗੱਲ ਆਪਣੀ ਕਹਿੰਦੇ ਆ ਤੇ ਜਦੋਂ ਕੋਈ ਮੰਨਦਾ ਨਹੀਂ, ਕਹਿੰਦੇ ਅਕਾਲ ਤਖਤ ਦੀ ਨਹੀਂ ਮੰਨਦੇ। ਪੂਰੀ ਧਰਤੀ 'ਚ ਵੱਸਦਾ ਕੋਈ ਵੀ ਪੰਜਾਬੀ ਇੰਨਾ ਲਾਇਕ ਨਹੀਂ ਹੈ, ਇੰਨਾ ਮਹਾਨ ਨਹੀਂ ਹੋ ਗਿਆ ਵੀ ਉਹ ਅਕਾਲ ਤਖਤ ਦੀ ਗੱਲ ਨੂੰ ਚੈਲੰਜ ਕਰ ਸਕੇ। ਗੱਲ ਨੂੰ ਜਦੋਂ ਚੈਲੰਜ ਹੁੰਦਾ ਤੇ ਬੰਦਿਆਂ ਦੀ ਨੂੰ ਹੁੰਦਾ, ਪਰ ਉਹ ਨਾਂ ਅਕਾਲ ਤਖਤ ਦਾ ਵਰਤਦੇ ਨੇ। ਖੈਰ, ਲਾਗੇ ਰਹੀਏ ਆਪਾਂ। ਉੱਥੇ ਦੋਹਰਾ ਪੜ੍ਹਿਆ ਜਾਂਦਾ, ਉੱਥੇ ਦੋਹਰਾ ਨਹੀਂ ਪੜ੍ਹਿਆ ਜਾਂਦਾ। ਤੁਹਾਡੇ ਚੋਂ ਕਿਸੇ ਨੂੰ ਪਤਾ ਵੀ ਇਦਾਂ ਕਿਉਂ ਹੈ ਵੀ ਇੱਕ ਬੰਨੇ ਪੜ੍ਹਦੇ ਆ, ਦੂਜੇ ਬੰਨੇ ਕਿਉਂ ਨਹੀਂ ਪੜ੍ਹਦੇ? ਪਤਾ ਕਿਸੇ ਨੂੰ ਇਦਾਂ ਕਿਉਂ ਹੈ?
ਨਹੀਂ ਪਤਾ? ਜਦੋਂ ਪੰਜਾਬ ਦੀ ਧਰਤੀ ਤੇ ਬ੍ਰਿਟਿਸ਼ ਗੌਰਮੈਂਟ ਆਈ ਤੇ ਇੱਥੇ ਆਣ ਕੇ ਮਹੰਤਾਂ ਨੂੰ ਉਹਨਾਂ ਨੇ ਗੁਰਦੁਆਰਿਆਂ 'ਚ ਕਾਬਜ਼ ਕਰ ਲਿਆ ਤੇ ਉਹਨਾਂ ਨੇ ਕਿਹਾ ਵੀ ਜਦੋਂ ਤੁਸੀਂ ਦੋਹਰਾ ਪੜ੍ਹਦੇ ਹੋ ਨਾ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਤੇ ਪੜ੍ਹਦੇ ਹੋ ਆਪਣੇ ਕੇਂਦਰੀ ਸਥਾਨ ਤੇ, ਤੇ ਤੁਹਾਡੇ ਅੰਦਰ ਰਾਜ ਕਰਨ ਦੀ ਸਪਿਰਿਟ ਪੈਦਾ ਹੁੰਦੀ ਹੈ, ਤੁਹਾਡੇ ਅੰਦਰ ਰਾਜ ਕਰਨ ਦੀ ਚੜ੍ਹਦੀ ਕਲਾ ਜਾਗਦੀ ਹੈ। ਇਸ ਕਰਕੇ ਇਸ ਦਰਬਾਰ ਵਿੱਚੋਂ ਇਹ ਦੋਹਰਾ ਤੇ ਜੈਕਾਰਾ ਦੋਵੇਂ ਬੰਦ ਕੀਤੇ ਜਾਣ। ਯਾਨੀ ਕਿ ਗੋਰਿਆਂ ਨੇ ਬੰਦ ਕਰਾਏ ਸੀ ਤੇ ਅਜੇ ਤੱਕ ਉਹ ਬੰਦ ਨੇ। ਹਰ ਵਾਰ ਬੰਦੇ ਨੂੰ ਹੱਥਾਂ 'ਚ ਹੱਥਕੜੀਆਂ ਪਾ ਕੇ ਤੇ ਪੈਰਾਂ 'ਚ ਬੇੜੀਆਂ ਪਾ ਕੇ ਗੁਲਾਮ ਨਹੀਂ ਕੀਤਾ ਜਾਂਦਾ। ਕਈ ਵਾਰ ਬੰਦਿਆਂ ਦੀ ਸੋਚ ਗੁਲਾਮ ਕੀਤੀ ਜਾਂਦੀ ਹੈ। ਪੈਰਾਂ ਦੀਆਂ ਬੇੜੀਆਂ ਖੁੱਲ੍ਹ ਵੀ ਜਾਣ, ਹੱਥਕੜੀਆਂ ਖੁੱਲ੍ਹ ਵੀ ਜਾਣ, ਬੰਦਾ ਫਿਰ ਵੀ ਗੁਲਾਮ ਹੁੰਦਾ। ਉਹਨੇ ਗੁਲਾਮ ਰਹਿਣਾ ਹੁੰਦਾ, ਜਿਹੜੇ ਬੰਦੇ ਨੂੰ ਜਿਹਦੀ ਗੁਲਾਮੀ ਦੀ ਆਦਤ ਪੈ ਜਾਏ। ਅਕਾਲ ਤਖਤ ਤੇ ਦੋਹਰਾ ਤੇ ਜੈਕਾਰਾ ਛੱਡਿਆ ਜਾਂਦਾ। ਹੁਣ ਜਦੋਂ ਉਹਨਾਂ ਵੀਰਾਂ ਨੂੰ ਪੁੱਛਦੇ ਆ ਵੀ ਤੁਸੀਂ ਏਦਾਂ ਕਿਉਂ ਕਰਦੇ ਹੋ, ਇੱਥੇ ਜੈਕਾਰਾ ਛੱਡਦੇ ਹੋ, ਇੱਥੇ ਨਹੀਂ ਛੱਡਦੇ, ਇੱਥੇ ਦੋਹਰਾ ਪੜ੍ਹਦੇ ਹੋ, ਇੱਥੇ ਦੋਹਰਾ ਨਹੀਂ ਪੜ੍ਹਦੇ, ਤੇ ਉਹ ਕਹਿੰਦੇ ਨੇ ਵੀ ਜਿਹੜਾ ਦਰਬਾਰ ਸਾਹਿਬ ਹੈ, ਸ਼ਾਂਤੀ ਦਾ ਪ੍ਰਤੀਕ ਹੈ। ਦਰਬਾਰ ਸਾਹਿਬ ਕਾਹਦਾ ਪ੍ਰਤੀਕ ਹੈ? ਅੱਛਾ, ਅਕਾਲ ਤਖਤ ਕਾਹਦਾ ਪ੍ਰਤੀਕ ਹੈ ਫਿਰ? ਜੇ ਇੱਕ ਸ਼ਾਂਤੀ ਦਾ, ਦੂਜਾ ਆਪੇ ਹੀ ਅਸ਼ਾਂਤੀ ਦਾ ਹੋ ਗਿਆ ਨਾ ਫਿਰ, ਕਿਉਂਕਿ ਜਦੋਂ ਅਸੀਂ ਕਹਿ ਜੋ ਦਿੱਤਾ ਵੀ ਇਹ ਸ਼ਾਂਤੀ ਦਾ ਆ। ਹੁਣ ਜ਼ੋਰ ਪਾਇਓ ਦਿਮਾਗ ਤੇ ਸਾਰੇ। ਇੰਦਰਾ ਗਾਂਧੀ ਕਹਿੰਦੀ ਹੈ ਵੀ ਮੈਂ ਦਰਬਾਰ ਸਾਹਿਬ ਤੇ ਹਮਲਾ ਕਿਉਂ ਕੀਤਾ ਭਲਾ? ਕਿਉਂਕਿ ਦਰਬਾਰ ਸਾਹਿਬ ਵਿੱਚ ਬੈਠੇ ਹੋਏ ਬੰਦੇ ਕੀ ਫੈਲਾ ਰਹੇ ਸੀ? ਤੇ ਸਾਡੇ ਵਾਲੇ ਕੀ ਕਹਿ ਰਹੇ ਨੇ ਵੀ ਇਹ ਕਾਹਦਾ ਪ੍ਰਤੀਕ ਹੈ? ਇਹ ਕੀ ਹੈ ਫਿਰ? ਥੋੜ੍ਹਾ ਜਿਹਾ ਸੁਰ ਤੇ ਜ਼ੋਰ ਪਾ ਕੇ ਵੇਖੋ ਵੀ ਕਹਾਣੀ ਹੈ ਕੀ ਫਿਰ ਇਹ ਸਾਰੀ। ਜਿਹੜੀ ਗੱਲ ਦੁਸ਼ਮਣ ਕਹਿ ਰਿਹਾ, ਅਸੀਂ ਵੀ ਨਹੀਂ ਮੰਨ ਰਹੇ ਓਦਾਂ ਹੀ। ਜਿਹੜੀ ਗੱਲ ਬੇਗਾਨਾ ਕਹਿ ਰਿਹਾ, ਅਸੀਂ ਵੀ ਤੇ ਓਦਾਂ ਹੀ ਰਿਪਰੈਜ਼ੈਂਟ ਕਰ ਰਹੇ ਹਾਂ ਉਹਨੂੰ ਫਿਰ। ਜਦੋਂ ਕਿ ਸੱਚਾਈ ਇਹ ਹੈ ਵੀ ਅੱਛਾ, ਮੈਨੂੰ ਦੱਸੋ, ਦਰਬਾਰ ਸਾਹਿਬ ਸ਼ਾਂਤੀ ਦਾ ਪ੍ਰਤੀਕ ਹੈ, ਕੋਈ ਸ਼ੱਕ ਨਹੀਂ। ਜਿਹੜਾ ਤੁਹਾਡੇ ਪਿੰਡ ਵਾਲਾ ਗੁਰਦੁਆਰਾ, ਇਹ ਕਾਹਦਾ ਪ੍ਰਤੀਕ ਹੈ? ਬੋਲੋ, ਕਾਹਦਾ ਪ੍ਰਤੀਕ ਹੈ? ਤੇ ਤੁਸੀਂ ਤੇ ਜੈਕਾਰਾ ਛੱਡਦੇ ਹੋ ਇੱਥੇ, ਤੁਸੀਂ ਤੇ ਇੱਥੇ ਦੋਹਰਾ ਵੀ ਪੜ੍ਹਦੇ ਹੋ, ਰਾਜ ਕਰੇਗਾ। ਤੁਸੀਂ ਨਹੀਂ ਚਾਹੁੰਦੇ ਧੀਂਗੜ ਪਿੰਡ 'ਚ ਸ਼ਾਂਤੀ ਆਵੇ? ਸੋ ਇਹ ਗੱਲ ਨਹੀਂ ਆ, ਇਹ ਗੱਲ ਚਲਾਕੀ ਨਾਲ ਬਣਾਈ ਗਈ ਆ, ਅਸੀਂ ਬਚਣ ਲਈ ਬਣਾਈ ਆ। ਸਾਡੇ ਜਿੱਥੇ ਵੀ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੈ, ਉਹ ਸਾਰੀਆਂ ਥਾਵਾਂ ਹੀ ਸ਼ਾਂਤੀ ਦਾ ਪ੍ਰਤੀਕ ਨੇ। ਉਹ ਸਾਰੀਆਂ, ਅਸੀਂ ਰੋਜ਼ ਰੋਜ਼ ਹਰ ਵੇਲੇ ਗੁਰੂ ਦੀ ਗੋਦ ਵਿੱਚ ਸਵੇਰੇ ਸ਼ਾਮ ਕਹਿੰਦੇ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਅਸੀਂ ਅਸ਼ਾਂਤੀ ਦੇ ਪ੍ਰਤੀਕ ਨਹੀਂ ਹੋ ਸਕਦੇ। ਅਸੀਂ ਦਿਨ 'ਚ ਦੋ ਵਾਰ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ ਤੇ ਸਾਨੂੰ ਹਜ਼ਾਰਾਂ ਵਾਰ ਲੋਕਾਂ ਨੇ ਵੇਖਿਆ ਆ ਅਸੀਂ ਕਿੰਨੇ ਅਸ਼ਾਂਤ ਆ ਤੇ ਕਿੰਨੇ ਸ਼ਾਂਤ ਆ। ਸਾਡੇ ਬਾਰੇ ਜਾਣਦੇ ਨੇ ਲੋਕ, ਪਰ ਦੁੱਖ ਪਤਾ ਕਿਸ ਗੱਲ ਦਾ ਹੁੰਦਾ? ਸਾਡੇ ਆਪਣਿਆਂ ਨੂੰ ਹੀ ਭੁਲੇਖਾ ਲੱਗਣ ਲੱਗ ਪੈਂਦਾ ਕਈ ਵਾਰ, ਕਿਉਂਕਿ ਸਾਡੇ ਆਪਣਿਆਂ ਨੂੰ ਹੀ ਅਗਲੇ ਆਪਣੇ ਢੰਗ ਨਾਲ ਵਿਆਖਿਆ ਕਰਕੇ ਸਮਝਾ ਦਿੰਦੇ ਆ। ਸੋ ਇਹ ਗੱਲ ਧਿਆਨ ਨਾਲ ਸਮਝ ਲਿਓ, ਨਾਰੀਅਲ, ਕੁੰਭ, ਜੋਤ, ਇਹ ਸਾਰੇ ਕਰਮ।